ਐਤਕੀ
ਉਹਨੂੰ ਮਿੱਟੀ ਦੇਤੀ। ਮੁੜ ਕੇ ਮੈਂ ਉਹਨੂੰ ਕੀਤਾ ਕਿ ਕਿ ਆਪਣੇ ਕੋਲ ਆਇਆ ਇੱਕ ਪੈਕਟ, ਇੱਕ ਅਸੀਂ ਲਿਆਇਆ, ਇੱਕ ਨਕਲੀ ਲਿਆਇਆ। ਉਹਨਾਂ ਦੀ ਦੋਵੇਂ ਜਿਹੜੀ ਆਪਣੀਆਂ ਤੁਹਾਨੂੰ ਨਹੀਂ ਪਤਾ। ਚਲੋ, thank you, ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ ਡਾਕਟਰ ਸਾਹਿਬ। ਡਾਕਟਰ ਸਾਹਿਬ ਨੇ ਸਾਨੂੰ ਕੀ ਕਰਨ ਦੀ ਲੋੜ ਆ, ਇਸ ਵੇਲੇ ਕਿਸਾਨੀ ਨੂੰ ਕਿਸ ਪਾਸੇ ਆਪਾਂ ਲੈ ਕੇ ਜਾ ਰਹੇ ਹਾਂ ਔਰ ਉਹਦੇ ਭਲੇ ਲਈ ਆਪਾਂ ਇਹ ਡਿਪਲੋਮੇ ਕੇ ਪੀ ਸਿੰਘ ਜੀ, ਪਲੀਜ਼ ਸਾਡੇ ਨਾਲ ਥੋੜੇ ਵਿਚਾਰਾਂ ਦੀ ਸਾਂਝ ਕਰਨੀ। ਡਾਕਟਰ ਸਾਹਿਬ।
ਚੇਅਰਮੈਨ ਪੰਜਾਬ ਹੈਲਥ ਕਾਰਪੋਰੇਸ਼ਨ, ਮੁੱਖ ਖੇਤੀਬਾੜੀ ਅਫਸਰ ਡਾਕਟਰ ਅਮਰੀਕ ਸਿੰਘ ਜੀ। ਇਹ ਅਸੀਂ ਪਹਿਲਾਂ ਵੀ ਵੀ ਤੁਹਾਨੂੰ ਦੱਸਿਆ ਵੀ ਕਈ ਜ਼ਿਲ੍ਹਿਆਂ ਦੇ ਵਿੱਚ ਅਸੀਂ ਸ਼ੁਰੂ ਕੀਤਾ ਇਹ। ਬਠਿੰਡੇ ਤਕਰੀਬਨ ਛੇ ਬੈਚ ਪੂਰੇ ਕਰ ਲਏ ਫਰੀਦਕੋਟ ਦੇ ਵਿੱਚ, ਸੱਤਵਾਂ ਬੈਚ ਅਸੀਂ ਸ਼ੁਰੂ ਕਰਾਇਆ ਪਿਛਲੇ ਹਫਤੇ, ਮਾਨਯੋਗ ਸਪੀਕਰ ਸਾਹਿਬ ਕਰਤਾਰ ਸਿੰਘ ਸੰਧਵਾਂ ਜੀ ਨੇ ਕਰਾਇਆ ਖੁਦ ਆ ਕੇ। ਤੇ ਕੰਮ ਦੇ ਵਿੱਚ ਫੀਲਡ 'ਚ ਬੜਾ ਨਾਂ ਆ। ਕਿਸੇ ਡਿਪਾਰਟਮੈਂਟ 'ਚ ਪੁੱਛ ਲਓ, ਡਾਕਟਰ ਸਾਹਿਬ ਨੂੰ ਸਭ ਜਾਣਦੇ। ਇੰਨਾ ਵਧੀਆ ਕੰਮ ਕਰਦੇ ਫੀਲਡ ਦੇ ਵਿੱਚ।
ਤੁਸੀਂ ਲੋਕਾਂ ਨੂੰ ਲੋਕਾਂ ਲਈ ਰੋਸ਼ ਰੋਸ਼ਨ ਦੇਣ ਦਾ ਵੀ ਕੰਮ ਤੋਂ ਵੱਧ ਜਿਹੜੇ ਅਸੀਂ ਲੋਕ ਜਿਹੜੇ ਵੱਖ-ਵੱਖ ਸਿਆਸੀ ਪਾਰਟੀਆਂ 'ਚ ਕੰਮ ਕਰਦੇ ਆ, ਸਭ ਤੋਂ ਵੱਧ ਉਹਨਾਂ 'ਚ ਆਇਆ। ਅੱਜ ਬੜਾ ਇੱਕ ਪਹਿਲ ਕਦਮੀ ਜਿਹੜੀ ਆ ਉਹ ਐਗਰੀਕਲਚਰ ਮਹਿਕਮੇ ਵੱਲੋਂ ਕੀਤੀ ਗਈ ਆ ਔਰ ਉਹਦੇ ਵਿੱਚ ਸਾਡੇ ਕੋਲ ਡਾਕਟਰ ਕੇ ਪੀ ਸਿੰਘ ਜੀ ਜਿਹੜੇ ਡਾਇਰੈਕਟਰ ਨੇ ਔਰ ਡਾਕਟਰ ਅਮਰੀਕ ਸਿੰਘ ਜੀ ਜਿਹੜੇ ਸਾਡੇ ਚੀਫ ਐਗਰੀਕਲਚਰ ਆਫੀਸਰ, ਉਹਨਾਂ ਦਾ ਸਾਰਾ ਸਟਾਫ, ਇਹਨਾਂ ਨੇ ਗੁਰਦਾਸਪੁਰ ਦੇ ਵਿੱਚ ਖੇਤੀਬਾੜੀ ਦੇ ਵਿੱਚ ਇੱਕ ਡਿਪਲੋਮਾ ਸ਼ੁਰੂ ਕੀਤਾ ਔਰ ਉਹ ਡਿਪਲੋਮਾ ਕਰਨ ਦੇ ਬਾਅਦ ਜਿਹੜਾ ਇਨਸਾਨ ਉਸ ਡਿਪਲੋਮਾ ਨੂੰ ਉਹਦਾ ਡਿਗਰੀ ਲੈ ਲੂਗਾ, ਡਿਪਲੋਮਾ ਲੈ ਲੂਗਾ, ਉਹ ਫਿਰ ਆਪਣਾ ਧੰਦਾ ਖੇਤੀਬਾੜੀ ਜਿੰਸਾਂ ਲਈ ਚਲਾ ਸਕੇਗਾ, ਭਾਵੇਂ ਉਹਦੇ ਵਿੱਚ ਸੀਡਸ ਨੇ, ਉਹਦੇ ਵਿੱਚ ਇਨਸੈਕਟੀਸਾਈਡ ਨੇ, ਵੀਡੀਸਾਈਡਸ ਨੇ ਜਾਂ ਹੋਰ ਚੀਜ਼ਾਂ ਨੇ ਕੰਸਰਨਿੰਗ ਨਾਲ, ਉਹਦੇ ਨਾਲ ਉਹ ਫਿਰ ਆਪਣੇ ਕਾਰੋਬਾਰ ਕਰਨ ਦੇ ਵਿੱਚ ਉਹ ਉਹ ਤਿਆਰ ਹੋਊਗਾ। ਔਰ ਉਸ ਤੋਂ ਇਲਾਵਾ ਜਿਹੜਾ ਗਿਆਨ ਇਸ ਡਿਪਲੋਮੇ ਦੇ ਰਾਹੀਂ ਉਹ ਲਊਗਾ, ਉਹ ਆਪਣੇ ਆਪ ਜੇ ਉਹ ਆਪ ਖੇਤੀ ਕਰ ਰਿਹਾ, ਉਹਦੇ ਵਿੱਚ ਉਹਨੂੰ ਲਾਭਵੰਦ ਹੋਊਗੀ ਔਰ ਜੇ ਉਸ ਤੋਂ ਬਾਅਦ ਦੂਸਰੇ ਆਪਣੇ ਸਾਥੀਆਂ ਨੂੰ ਉਹ ਜਿਹੜਾ ਗਿਆਨ ਹੈ ਉਹ ਦੇ ਕੇ ਉਹਨਾਂ ਨੂੰ ਵੀ ਉਸ ਚੀਜ਼ ਦਾ ਬਹੁਤ ਵੱਡਾ ਫਾਇਦਾ ਹੋਊਗਾ। ਅੱਜ ਆਪਾਂ ਦੇਖਿਆ ਵੀ ਚਾਲੀ ਜਿਹੜੇ ਪਾਰਟੀਸਪੈਂਟਸ ਨੇ, ਜਿਹੜੇ ਜਿਨ੍ਹਾਂ ਨੇ ਐਡਮਿਸ਼ਨ ਲਈ ਆ, ਅੱਜ ਉਹ ਆਏ ਨੇ ਔਰ ਇਹਨਾਂ ਵਿੱਚੋਂ ਸਾਰੇ ਹੀ ਇਹਦੇ 'ਚ ਜਿਹੜੀ ਕੁਆਲੀਫਿਕੇਸ਼ਨ ਸੀ ਉਹ ਸਾਰੀ ਦਸਵੀਂ ਪਾਸ ਆ ਔਰ ਏਜ ਲਿਮਟ ਇਹ 'ਚ ਮੈਂ ਕਿਹਾ ਕੋਈ ਨਹੀਂ ਸੀਗੀ। ਸੋ ਇਹ ਇੱਕ ਬਹੁਤ ਵਧੀਆ ਉਪਰਾਲਾ ਭਗਵੰਤ ਮਾਨ ਜੀ ਦੀ ਸਰਕਾਰ ਦਾ ਔਰ ਜਿਹਦੇ ਵਿੱਚ ਇਹ ਜਿਹੜੀ ਐਡਮਿਸ਼ਨ ਜਿਹੜੀਆਂ ਨੇ ਚਾਲੀਆਂ ਪੂਰੀ ਹੋ ਗਈਆਂ ਨੇ। ਅੱਜ ਇਹਦਾ ਵਿਧੀਵਤ ਤਰੀਕੇ ਦੇ ਨਾਲ ਇਹ ਜਿਹੜੀ ਕਲਾਸ ਹੈ, ਉਹ ਸ਼ੁਰੂ ਹੋ ਜੂਗੀ ਔਰ ਇਹਦਾ ਇੱਕ ਬਹੁਤ ਵੱਡਾ ਫਾਇਦਾ, ਕਿਉਂਕਿ ਸਾਡਾ ਇਲਾਕਾ ਜਿਹੜਾ ਹੈ, ਉਹਦੇ ਵਿੱਚ ਬਹੁਤ ਜ਼ਿਆਦਾ ਮਾਰਜਨਲ ਫਾਰਮਰ ਨੇ ਔਰ ਸਾਡੀਆਂ ਜਿਹੜੀਆਂ ਲੈਂਡ ਹੋਲਡਿੰਗਸ ਨੇ, ਉਹ ਬਹੁਤ ਛੋਟੀਆਂ ਨੇ, ਚਾਰ ਚਾਰ, ਪੰਜ ਪੰਜ, ਛੇ ਛੇ ਕਿੱਲੇ ਦੇ ਆਪਾਂ ਮਾਲਕ ਆ। ਸੋ ਜਿਸ ਵਕਤ ਆਪਾਂ ਉਨੀ ਥੋੜ੍ਹੀ ਜ਼ਮੀਨ ਦੇ ਵਿੱਚੋਂ ਵਧੀਆ ਚੀਜ਼ ਕਰਕੇ, ਵਧੀਆ ਝਾੜ ਪੈਦਾ ਕਰਕੇ, ਵਧੀਆ ਫਸਲ ਕਰਕੇ, ਮੈਂ ਸਮਝਦਾ ਵੀ ਫਿਰ ਕਿਸਾਨ ਦੀ ਜਿਹੜੀ ਲੋੜਾਂ ਨੇ, ਉਹ ਵਧੀਆ ਤਰੀਕੇ ਨਾਲ ਪੂਰੀਆਂ ਹੋ ਜਾਣਗੀਆਂ। ਔਰ ਦੂਜੀ ਗੱਲ, ਇਹਦੇ ਨਾਲ ਇੱਕ ਗਿਆਨ ਦੇ ਵਿੱਚ ਇਹ ਵੀ ਵਾਧਾ ਹੋਊਗਾ ਵੀ ਜਿਹੜੀ ਅੱਜ ਮਾਰਕੀਟ ਦੇ ਵਿੱਚ ਕਈ ਐਸੀਆਂ ਚੀਜ਼ਾਂ ਆ ਗਈਆਂ ਨੇ ਜਿਹੜੀਆਂ ਸਿਰਫ ਆਪਾਂ ਪ੍ਰੋਫਿਟ ਵਾਸਤੇ ਹੀ ਕਾਰੋਬਾਰ ਚੱਲ ਰਹੇ ਨੇ, ਉਹਨਾਂ 'ਤੇ ਵੀ ਠੱਲ ਪਊਗੀ, ਕਿਉਂਕਿ ਇਹਨਾਂ ਨੂੰ ਫਿਰ ਇਲਮ ਹੋ ਜਾਊਗਾ ਵੀ ਕਿਹੜੀ ਜਿਹੜੀ ਚੀਜ਼ ਆ, ਉਹਦੇ 'ਚ ਕੀ ਗੁਣ ਹੈਗੇ ਨੇ, ਕੀ ਉਹਦੀਆਂ ਸਪੈਸੀਫਿਕੇਸ਼ਨਸ ਨੇ, ਕਿਹੜੀ ਆਪਾਂ ਚੀਜ਼ ਖਰੀਦਣੀ ਆ, ਕਿਹੜੀ ਆਪਾਂ ਵਧੀਆ ਕਿਸਾਨ ਨੂੰ ਦੇਣੀ ਆ। ਸੋ ਉਹਦੇ ਓਵਰਆਲ ਹੀ ਇੱਕ ਏਰੀਏ ਦੇ ਵਿੱਚ ਕਿਸਾਨੀ ਨੂੰ ਬਹੁਤ ਵੱਡਾ ਫਾਇਦਾ ਹੋਊਗਾ। ਸੋ ਮੈਂ ਅੱਜ ਦਿਲ ਦੀਆਂ ਗਹਿਰਾਈਆਂ ਤੋਂ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਸਰਦਾਰ ਰਣਬੀਰ ਸਿੰਘ ਖੁੱਡੀਆਂ ਜੀ, ਜਿਹੜੇ ਸਾਡੇ ਐਗਰੀਕਲਚਰ ਮਿਨਿਸਟਰ ਨੇ, ਉਹਨਾਂ ਦਾ ਧੰਨਵਾਦ ਕਰਦਾ ਔਰ ਮਹਿਕਮੇ ਤੋਂ ਵੀ ਦਾ ਵੀ ਸ਼ੁਕਰਗੁਜ਼ਾਰ ਆ ਇਲਾਕੇ ਵੱਲੋਂ ਡਾਕਟਰ ਸਾਹਿਬ, ਜਿਨ੍ਹਾਂ ਨੇ ਇੱਕ ਚੰਗਾ ਉਪਰਾਲਾ ਕਰਕੇ ਇਹ ਜਿਹੜੇ ਚਾਲੀ ਪਰਿਵਾਰ ਨੇ ਤੁਸੀਂ ਤਿਆਰ ਕਰੋਗੇ ਔਰ ਇਹਦੇ ਵਿੱਚ ਸਾਡੀਆਂ ਜਿਹੜੀਆਂ ਬੇਟੀਆਂ ਨੇ, ਭੈਣਾਂ ਨੇ ਔਰ ਫੀਮੇਲ ਸਟੂਡੈਂਟਸ ਵੀ ਜਿਹੜੇ ਨੇ ਇਹਦੇ ਵਿੱਚ ਆਏ ਨੇ, ਸੋ ਉਹ ਵੀ ਆਪਣੇ ਪਰਿਵਾਰ ਦੇ ਵਿੱਚ ਇਸ ਗਿਆਨ ਨੂੰ ਵਾਧਾ ਕਰਨਗੇ ਔਰ ਇੱਕ ਚੰਗਾ ਉਪਰਾਲਾ। ਔਰ ਮੈਂ ਸਮਝਦਾ ਵੀ ਜ਼ਿੰਦਗੀ ਦੇ ਵਿੱਚ ਕੋਈ ਸਟੇਜ, ਕੋਈ ਉਮਰ ਐਸੀ ਨਹੀਂ ਜਿੱਥੇ ਬੰਦਾ ਗਿਆਨ ਲੈਣ ਨੂੰ ਜਾਂ ਪੜ੍ਹਨ ਲਈ ਹੋਵੇ। ਜ਼ਿੰਦਗੀ ਦੇ ਹਰ ਪੜਾਅ 'ਚ ਆਪਾਂ ਗਿਆਨ ਵੀ ਲੈ ਸਕਦੇ ਹਾਂ, ਪੜ੍ਹ ਵੀ ਸਕਦੇ ਹਾਂ ਔਰ ਉਸ ਗਿਆਨ ਨੂੰ ਵਧੀਆ ਤਰੀਕੇ ਦੇ ਨਾਲ ਇਸਤੇਮਾਲ ਕਰਦੇ ਹੋਏ ਚੰਗੇ ਸਮਾਜ ਦੀ ਸਿਰਜਣਾ ਕਰਾਂਗੇ। ਬਹੁਤ ਬਹੁਤ ਧੰਨਵਾਦ, thank you.
Diploma for input dealer ਸ਼ੁਰੂ ਕੀਤਾ ਜੀ ਗੁਰਦਾਸਪੁਰ ਦੇ ਵਿੱਚ। ਅੱਜ ਸਾਡੇ ਕੋਲ ਰਮਨ ਬਹਿਲ ਜੀ ਨੇ, ਚੇਅਰਮੈਨ ਪੰਜਾਬ ਹੈਲਥ ਕਾਰਪੋਰੇਸ਼ਨ, ਔਰ ਇਹਨਾਂ ਦੇ ਉਪਰਾਲੇ ਸਦਕਾ ਔਰ ਸਾਡੇ ਮੁੱਖ ਖੇਤੀਬਾੜੀ ਅਫਸਰ ਸਰਦਾਰ ਅਮਰੀਕ ਸਿੰਘ, ਡਾਕਟਰ ਅਮਰੀਕ ਸਿੰਘ ਜੀ, ਉਹਨਾਂ ਨੇ ਜਿਹੜਾ ਸ਼ੁਰੂ ਕਰਾਇਆ ਇਹ, ਮੈਂ ਇਹਨਾਂ ਦਾ ਦੋਨਾਂ ਦਾ ਧੰਨਵਾਦ ਕਰਦਾ। ਔਰ ਇਹ ਜਿਹੜਾ ਡਿਪਲੋਮਾ ਕਿਉਂ ਸ਼ੁਰੂ ਕਰਦੇ ਹਾਂ ਅਸੀਂ, ਇਹਦਾ ਬੇਸਿਕ ਕਾਰਨ ਇਹ ਆ ਕਿ ਕਿਸਾਨਾਂ ਨੂੰ ਜਿਹੜੀ ਨਵੀਂ ਨੌਲੇਜ ਲੋੜ ਮੁਤਾਬਕ ਉਹ ਪਹੁੰਚਦੀ ਕਰਨੀ, ਕਿਸਾਨਾਂ ਦੇ ਅਤੇ ਵਿਗਿਆਨੀਆਂ ਦੇ ਅਤੇ ਐਕਸਟੈਂਸ਼ਨ ਵਰਕਰਾਂ ਦੇ ਵਿਚਾਲੇ ਜਿਹੜੀ ਕੜੀ ਆ ਮੇਨ, ਉਹ ਸਾਡੇ ਹੈਗੇ ਆ ਇਨਪੁਟ ਡੀਲਰ। ਅਸੀਂ ਇਨਪੁਟ ਡੀਲਰਾਂ ਦੀ ਨੌਲੇਜ ਵਧਾ ਕੇ ਕਿਸਾਨਾਂ ਦੇ ਨਾਲ ਰਲ ਕੇ ਅਸੀਂ ਪੰਜਾਬ ਨੂੰ ਖੁਸ਼ਹਾਲ ਬਣਾਉਣਾ ਚਾਹੁੰਦੇ ਹਾਂ ਔਰ ਸਾਡਾ ਇਹ ਸੁਪਨਾ ਕਿ ਹਰ ਜ਼ਿਲ੍ਹੇ ਦੇ ਵਿੱਚ ਇਹ ਅਸੀਂ ਪ੍ਰੋਗਰਾਮ ਸ਼ੁਰੂ ਕਰੀਏ। ਪਿਛਲੇ ਹਫਤੇ ਵੀ ਸ਼ੁਰੂ ਕੀਤਾ ਸੀ ਫਰੀਦਕੋਟ ਦੇ ਵਿੱਚ ਅਸੀਂ, ਅੱਜ ਅਸੀਂ ਗੁਰਦਾਸਪੁਰ ਸ਼ੁਰੂ ਕੀਤਾ ਆ। ਔਰ ਇਹਦਾ ਮੁੱਖ ਮੰਤਵ ਇਹੀ ਆ ਕਿ ਜਿੰਨੇ ਸਾਡੇ ਕੋਲ ਚਾਲੀ ਕੈਂਡੀਡੇਟਸ ਨੇ, ਇਹ ਦਸਵੀਂ ਪਾਸ ਜਿਹੜਾ ਕੋਈ ਵੀ ਬੰਦਾ ਇਹਦਾ ਮਤਲਬ ਕਿ ਡਿਪਲੋਮਾ ਕਰ ਸਕਦਾ। ਔਰ ਇਹ ਜਿਹੜਾ ਡਿਪਲੋਮਾ ਮੈਨੇਜ ਦੇ ਰਾਹੀਂ, ਜਿਹੜਾ National Institute of Agriculture Management ਆ, ਉਹਦੇ ਰਾਹੀਂ ਗੌਰਮੈਂਟ ਆਫ ਇੰਡੀਆ ਵੱਲੋਂ ਪਾਸ ਆ ਇਹ। ਔਰ ਪੰਜਾਬ ਗੌਰਮੈਂਟ ਨੇ ਵੀ ਮਾਨਤਾ ਦਿੱਤੀ ਹੋਈ ਆ। ਔਰ ਇਹ ਜਿਹੜਾ ਡਿਪਲੋਮਾ ਵਾ, ਅੱਗੇ ਤੋਂ ਜਿੰਨੇ ਵੀ ਕਿਸੇ ਬੰਦੇ ਨੇ ਕੋਈ ਇਨਪੁਟ ਦਾ ਕਾਰੋਬਾਰ ਕਰਨਾ, ਇਨਪੁਟ ਡੀਲਰ ਦਾ, ਜਾਂ ਖਾਦ ਦੀ ਦੁਕਾਨ ਖੋਲ੍ਹਣੀ ਆ, ਬੀਜਾਂ ਦੀ ਦੁਕਾਨ ਖੋਲ੍ਹਣੀ, ਦਵਾਈਆਂ ਦੀ ਦੁਕਾਨ ਖੋਲ੍ਹਣੀ ਆ, ਤਾਂ ਉਹਦੇ ਲਈ ਜ਼ਰੂਰੀ ਕਰ ਦਿੱਤਾ ਗਿਆ ਹੈ। ਸੋ ਇਹ ਜਿਹੜਾ ਡਿਪਲੋਮਾ ਜਦੋਂ ਅਸੀਂ ਕਰਾਵਾਂਗੇ ਤਾਂ ਇਹਦੇ ਨਾਲ ਸਾਨੂੰ ਇਹ ਆਸ ਆ ਕਿ ਜਿਹੜੇ ਇਹ ਡੀਲਰ ਨੇ, ਇਹ ਸਾਡੇ ਇੱਕ ਐਕਸਟੈਂਸ਼ਨ ਵਰਕਰ ਵੀ ਬਣ ਜਾਣਗੇ, ਜੋ ਇਹ ਨੌਲੇਜ ਲੈ ਕੇ ਜਾਣਗੇ, ਕਿਉਂਕਿ ਬਹੁਤ ਸਾਰੇ ਅਸੀਂ ਇਹਨਾਂ ਸਾਰਿਆਂ ਨੂੰ ਅਸੀਂ ਲਾਈਫ ਮੈਂਬਰ ਬਣਾ ਦੇਣਾ ਵਾ। ਸਾਡੀਆਂ ਪੀ ਏ ਯੂ ਦੀਆਂ ਜੋ ਪੈਕੇਜ ਆਫ ਪ੍ਰੈਕਟਿਸ ਬੁੱਕਸ ਕਿਤਾਬਾਂ ਆਉਂਦੀਆਂ ਉਹਨਾਂ ਦਾ, ਫਿਰ ਚੰਗੀ ਖੇਤੀ ਆਉਂਦੀ ਆ, ਪ੍ਰੋਗਰੈਸਿਵ ਫਾਰਮਿੰਗ ਆਉਂਦੀ ਆ, ਸਾਰੇ ਲਾਈਫ ਮੈਂਬਰ ਬਣ ਜਾਣੇ ਆ ਇਸ ਡਿਪਲੋਮੇ ਦੇ ਵਿੱਚ। ਗੌਰਮੈਂਟ ਨੇ ਸਾਨੂੰ ਦਿੱਤੇ ਹੋਏ ਆ ਪੈਸੇ ਇਹਦੇ ਵਾਸਤੇ। ਅਸੀਂ ਜੋ ਲਾਈਫ ਮੈਂਬਰ ਬਣ ਗਏ, ਇਹਨਾਂ ਦੇ ਘਰ ਦੇ ਵਿੱਚ ਹਰ ਹਰ ਮਹੀਨੇ ਇਹਨਾਂ ਦੀ ਨੌਲੇਜ ਅਪਡੇਟ ਹੋਈ ਜਾਇਆ ਕਰਨੀ ਆ। ਕੋਈ ਕੋਈ ਨਵੀਂ ਚੀਜ਼ ਆ ਗਈ ਤਾਂ ਉਹ ਨਵੀਂ ਚੀਜ਼ ਨਾਲ ਦੀ ਨਾਲ ਸਿੱਖੀ ਜਾਣਾ। ਔਰ ਇਹਨਾਂ ਨੂੰ ਜੋ ਸਾਡੀਆਂ ਪੰਜਾਬ ਸਰਕਾਰ ਦੀਆਂ ਸਕੀਮਾਂ ਨੇ ਖੇਤੀਬਾੜੀ ਮਹਿਕਮੇ ਦੀਆਂ, ਉਹ ਪਿੰਡਾਂ 'ਚ ਲੈ ਕੇ ਜਾਣ ਵਾਸਤੇ ਇਹ ਵੀ ਸਾਡਾ ਇੱਕ ਮੇਨ ਕੜੀ ਨੇ ਸਾਡੇ ਵਾਸਤੇ ਇਹ। ਸੋ ਮੈਂ ਬਹਿਲ ਸਾਹਿਬ ਦਾ ਅਤੇ ਡਾਕਟਰ ਮਰੀਜ਼ ਸਿੰਘ ਜੀ ਦਾ ਬੜਾ ਬੜਾ ਧੰਨਵਾਦੀ ਹਾਂ ਕਿ ਇਹਨਾਂ ਨੇ ਇੱਥੇ ਸ਼ੁਰੂ ਕਰਾਇਆ ਜੀ।
ਡਾਕਟਰ ਸਾਹਿਬ, ਇਹਦੇ ਵਿੱਚ ਕੋਈ ਡਾਕਟਰ ਸਾਹਿਬ, ਇਹਦੇ ਵਿੱਚ ਕੋਈ ਵਿੱਤੀ ਸਹਾਇਤਾ ਵੀ ਹੋਣੀ ਹੈ ਜੀ ਆਉਣ ਵਾਲੇ ਸਮੇਂ 'ਚ?
ਹਾਂਜੀ, ਵਿੱਤੀ ਵਿੱਤੀ ਸਹਾਇਤਾ ਜਦੋਂ ਅਸੀਂ ਦੱਸਿਆ ਤੁਹਾਨੂੰ ਮੈਂ ਗੱਲ ਇਹ ਵੀ ਜਿਹੜੀਆਂ ਪੰਜਾਬ ਸਰਕਾਰ ਦੀਆਂ ਸਕੀਮਾਂ ਨੇ ਗਾਹਾਂ, ਜਿੱਦਾਂ ਕਿਸੇ ਬੰਦੇ ਨੇ ਕੋਈ ਟ੍ਰੇਨਿੰਗ ਲੈਣੀ ਆ, ਇਹ ਫਰਦਰ ਸਾਡੇ ਕੋਲ ਹੋਰ ਟ੍ਰੇਨਿੰਗਾਂ ਵੀ ਹੈਗੀਆਂ ਨੇ, ਜਿਹਦੇ ਵਿੱਚ ਅਸੀਂ ਜਿਵੇਂ ਵਰਮਿੰਗ ਕੰਪੋਸਟ ਕਰਦਾ ਬੰਦਾ ਕੋਈ, ਜਾਂ ਕੋਈ ਉਹਨੇ ਡੇਅਰੀ ਦਾ ਕੰਮ ਕਰਨਾ, ਜਾਂ ਜਿਹੜਾ ਵੀ ਧੰਦਾ ਕਰਨਾ, ਉਹਦੇ ਵਾਸਤੇ ਵੀ ਅੱਗੇ ਸਾਡੇ ਟ੍ਰੇਨਿੰਗਾਂ ਚੱਲਦੀਆਂ ਰਹਿੰਦੀਆਂ ਨੇ। ਇਹ ਬੰਦਿਆਂ ਦੇ ਰਾਹੀਂ ਜਿੰਨੇ ਵੀ ਬੰਦੇ ਕੋਈ ਆਉਣਗੇ ਸਾਡੇ ਕੋਲ, ਉਹ ਬੰਦੇ ਸਰਕਾਰ ਤੋਂ ਲੈ ਕੇ ਪੈਸਾ ਲੋਨ ਲੈ ਕੇ ਆਪਣਾ ਧੰਦਾ ਸ਼ੁਰੂ ਕਰ ਸਕਦੇ ਨੇ। ਇਹ ਵੀ ਦੱਸਾਂਗੇ ਵਿੱਚ ਅਸੀਂ ਸਹਾਇਕ ਧੰਦੇ ਜਿੰਨੇ ਹੈਗੇ ਆ, ਉਹ ਵੀ ਇਸ ਡਿਪਲੋਮੇ 'ਚ ਦੱਸੇ ਜਾਣਗੇ। ਮੰਨ ਲਓ ਕਿ ਇਹਦਾ ਮਤਲਬ ਕਹਿਣ ਦਾ ਵੀ ਜੋ ਪੀ ਏ ਯੂ ਕਹਿੰਦੀ ਆ ਜਾਂ ਜੋ ਖੇਤੀਬਾੜੀ ਮਹਿਕਮਾ ਕਹਿੰਦਾ ਵੀ ਖੇਤਾਂ ਦੇ ਵਿੱਚ ਜ਼ਿਮੀਂਦਾਰ ਪਹੁੰਚੇ, ਉਹਦੀ ਇਨਕਮ ਵਧੇ, ਉਹਦੀ ਆਮਦਨ ਵਧੇ, ਉਹ ਸਾਰੇ ਸਾਧਨ ਅਸੀਂ ਇਸ ਡਿਪਲੋਮੇ 'ਚ ਪਾਏ ਹੋਏ ਨੇ ਔਰ ਸਿਲੇਬਸ ਦਾ ਪਾਰਟ ਬਣਾਏ ਹੋਏ ਨੇ। ਸਾਡੇ ਕੋਲ ਦੋ ਯੂਨੀਵਰਸਿਟੀਆਂ ਨੇ, ਇੱਕ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ, ਦੂਜੀ ਯੂਨੀਵਰਸਿਟੀ ਹੈ ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ। ਉਹ ਵੀ ਮੰਨ ਲਓ ਕਿ ਵਧੀਆ ਸਾਡੀ ਯੂਨੀਵਰਸਿਟੀ ਆ। ਔਰ ਸਾਰੇ ਜਿੰਨੇ ਸਹਾਇਕ ਧੰਦੇ ਨੇ, ਉਹ ਸਾਰਿਆਂ ਦੀ ਸਾਰੀਆਂ ਟ੍ਰੇਨਿੰਗਾਂ ਸਾਡੀਆਂ ਇਨ ਕੋਲੈਬੋਰੇਸ਼ਨ ਦਿੰਦੇ ਹਾਂ ਅਸੀਂ। ਔਰ ਡਿਪਾਰਟਮੈਂਟ ਦੇ ਵਿੱਚ ਆਤਮਾ ਸਕੀਮ ਆ, ਇਹ ਆਤਮਾ ਸਕੀਮ ਦੇ ਵਿੱਚ ਅਸੀਂ ਇੱਕ ਹੋਰ ਪ੍ਰੋਗਰਾਮ ਲੈ ਕੇ ਆ ਰਹੇ ਹਾਂ ਅਗਲੇ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਪੰਜਾਬ ਸਰਕਾਰ ਦੇ ਨਾਲ ਅਤੇ ਭਾਰ ਭਾਰਤ ਸਰਕਾਰ ਦੇ ਨਾਲ। ਸਾਡੇ ਕੋਲ ਇੱਕ ਸਕੀਮ ਆਉਣੀ ਆ, ਉਹ ਉਹ ਹੈਗੀ ਆ agri clinics, agri business centre. ਉਹ ਅਸੀਂ ਭੇਜੀ ਹੋਈ ਹੈ ਸਕੀਮ, ਉਹ ਉਹਦੇ 'ਚ ਨੱਬੇ ਪਰਸੈਂਟ ਸਬਸਿਡੀ ਆ। ਨੱਬੇ ਪਰਸੈਂਟ ਸਬਸਿਡੀ ਦਾ ਮਤਲਬ ਜੇ ਕਿਸੇ ਨੇ ਕੋਈ ਧੰਦਾ ਕਰਨਾ ਜਾਂ ਦੁਕਾਨ ਖੋਲ੍ਹਣੀ ਆ ਜਾਂ ਕੋਈ ਇਕਵਿਪਮੈਂਟ ਲੈਣੇ ਆ, ਜਿੱਦਾਂ ਆਪਾਂ ਮੈਡੀਕਲ ਦੀਆਂ ਦੁਕਾਨਾਂ ਖੋਲ੍ਹਦੇ ਹਾਂ, ਉਹਦੇ 'ਚ ਆਪਾਂ ਨੂੰ ਟੈਸਟ ਕਰਨ ਵਾਸਤੇ ਮਸ਼ੀਨਾਂ ਚਾਹੀਦੀਆਂ ਹੁੰਦੀਆਂ। ਇਸੇ ਤਰ੍ਹਾਂ ਹੀ ਅਸੀਂ ਇਹ ਜਿਹੜੀ ਸਾਡੀ ਸਕੀਮ ਆ, ਉਹਦੇ 'ਚ ਇਹ ਆ ਵੀ ਜਿੰਨੇ ਵੀ ਇਕਵਿਪਮੈਂਟ ਚਾਹੀਦੇ, ਮਿੱਟੀ ਟੈਸਟ ਕਰਨੀ ਆ ਜਾਂ ਆਪਾਂ ਰੈਜੀਡੂ ਐਨਾਲਿਸਿਸ ਕਰਨਾ, ਜ਼ਹਿਰਾਂ ਦੇਖਣੀਆਂ ਨੇ ਕਿਸੇ ਚੀਜ਼ ਦੇ ਵਿੱਚ, ਉਹਦੇ ਵਾਸਤੇ ਵੀ ਉਹ ਇਕਵਿਪਮੈਂਟ ਜਿੰਨੇ ਬਣਦੇ ਨੇ, ਉਹ ਇਕਵਿਪਮੈਂਟ ਦੇ ਉੱਤੇ ਸਰਕਾਰ ਨੇ, ਭਾਰਤ ਸਰਕਾਰ ਨੱਬੇ ਪਰਸੈਂਟ ਸਬਸਿਡੀ ਦਿੰਦੀ ਆ। ਅੱਸੀ ਤੋਂ ਨੱਬੇ ਪਰਸੈਂਟ ਸਬਸਿਡੀ ਜਿਹੜੀ ਆ ਸਟੇਟਾਂ ਵਾਈਜ਼ ਵੇਰੀ ਕਰਦੀ ਆ। ਔਰ ਇਹ ਜਿਹੜੀ ਸਬਸਿਡੀ ਆ, ਉਹ ਸਪੋਜ਼ ਕਰੋ ਜੇ ਕੋਈ ਇਕਵਿਪਮੈਂਟ ਪੰਜ ਲੱਖ ਦਾ ਜਾਂ ਦਸ ਲੱਖ ਦਾ, ਵੀਹ ਲੱਖ ਦਾ, ਉਹਦਾ ਨੱਬੇ ਪਰਸੈਂਟ ਸਰਕਾਰ ਦੇਊਗੀ। ਇਹ ਵੀ ਸ਼ੁਰੂ ਸ਼ੁਰੂ ਕਰਨ ਜਾ ਰਹੇ ਅਸੀਂ, ਸਾਡੀ ਬੜੀ ਮੀਟਿੰਗ ਹੋਣ ਵਾਲੀ ਆ ਦਿੱਲੀ, ਉਹ ਤੋਂ ਬਾਅਦ ਫਿਰ ਅਸੀਂ ਪੰਜਾਬ 'ਚ ਵੀ ਸ਼ੁਰੂ ਕਰਨਾ ਪ੍ਰੋਗਰਾਮ ਇਹ। ਸੋ ਸਾਡਾ ਮਤਲਬ ਇਹੀ ਆ ਵੀ ਖੁਸ਼ਹਾਲ ਪੰਜਾਬ ਬਣਾਉਣਾ ਜੀ। ਜਿਵੇਂ ਮਾਨ ਸਾਹਿਬ ਲੱਗੇ ਹੋਏ ਨੇ ਇਸ ਕੰਮ ਦੇ ਵਿੱਚ, ਭਗਵੰਤ ਮਾਨ ਜੀ ਨੇ ਪਿਛਲੇ ਹਫਤੇ ਵੀ ਕਿਹਾ, ਸਾਰੀਆਂ ਮੀਟਿੰਗਾਂ ਵੀ ਹੋ ਚੁੱਕੀਆਂ ਨੇ ਔਰ ਖੇਤੀਬਾੜੀ ਨੂੰ ਅਸੀਂ ਉੱਪਰ ਚੱਕਣਾ ਵਾ ਔਰ ਇਹਦੇ 'ਚ ਕੁਆਲਿਟੀ ਕੰਟਰੋਲ ਦਾ ਬਹੁਤ ਵੱਡਾ ਰੋਲ ਆ। ਔਰ ਜਿਹੜਾ ਕੁਆਲਿਟੀ ਕੰਟਰੋਲ ਵਾਲਾ ਕੰਮ ਆ, ਉਹ ਸਾਡੇ ਜਿਹੜੇ ਭਰਾ ਸੀ ਇਹ ਡਿਪਲੋਮਾ ਕਰਨਾ, ਇਹਨਾਂ ਨੇ ਕੁਆਲਿਟੀ ਵਾਲੇ ਇਨਪੁਟ ਹੀ ਲੋਕਾਂ ਨੂੰ ਦੇਣੇ ਆ। ਇਹ ਸਾਡੀ ਸ਼ੁਰੂਆਤ ਹੋ ਚੁੱਕੀ ਹੈ, ਪੰਜਾਬ ਦੇ ਵਿੱਚ ਅਸੀਂ ਕਰ ਰਹੇ ਹਾਂ। ਅਠੱਤੀ ਬੈਚ ਅਸੀਂ ਪੰਜਾਬ 'ਚ ਪੂਰੇ ਕਰ ਲਏ ਨੇ, ਇਹ ਉਨਤਾਲੀਵਾਂ ਬੈਚ ਆ ਸਾਡੇ ਕੋਲੇ। ਸੋ ਇਹ ਅਸੀਂ ਸਾਡਾ ਸੁਪਨਾ ਹੈਗਾ ਵੀ ਹਰ ਜ਼ਿਲ੍ਹੇ 'ਚ ਪਤਾ ਕਰੀਏ ਔਰ ਮੈਂ ਗੁਰਦਾਸਪੁਰ ਦੀ ਸਾਰੀ ਟੀਮ ਦਾ ਧੰਨਵਾਦੀ ਹਾਂ ਜੀ, ਜਿਨ੍ਹਾਂ ਨੇ ਇਹ ਪ੍ਰੋਗਰਾਮ ਸ਼ੁਰੂ ਕਰਾਇਆ ਜੀ। ਧੰਨਵਾਦ।